ਅ, ਅੱਜ ਦੇ ਪਲ ਬੜੇ ਇਤਿਹਾਸਕ ਨੇ ਸਾਡੇ ਸਭ ਦੇ ਲਈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਵਰ੍ਹੇਗੰਢ ਅ, ਸਾਰੀ ਅ, ਦੁਨੀਆ ਦੇ ਅੰਦਰ ਅ, ਮਨਾਈ ਜਾ ਰਹੀ ਹੈ ਤੇ ਖਾਸ ਕਰਕੇ ਅ, ਪੰਜਾਬ ਦੇ ਅੰਦਰ, ਸਾਡੇ ਦੇਸ਼ ਦੇ ਅੰਦਰ ਉਹਦੀਆਂ ਵਿਸ਼ੇਸ਼ ਤਿਆਰੀਆਂ ਚੱਲ ਰਹੀਆਂ ਨੇ। ਸੋ ਅੱਜ ਉਸ ਸੰਦਰਭ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰੋਗਰਾਮ ਉਲੀਕੇ ਆ, ਉਹਨਾਂ ਪ੍ਰੋਗਰਾਮਾਂ ਦੀ ਕੜੀ ਵਜੋਂ ਅੱਜ ਅ, ਇੱਕ ਨਗਰ ਕੀਰਤਨ ਜਿਹੜਾ ਛੇਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀਨਗਰ ਤੋਂ ਕੱਲ੍ਹ ਆਰੰਭ ਹੋਇਆ। ਸੋ ਉਹ ਨਗਰ ਕੀਰਤਨ ਅੱਜ ਪੰਜਾਬ ਦੇ ਵਿੱਚ ਦਾਖਲ ਹੋ ਰਿਹਾ ਮਾਧੋਪੁਰ ਦੇ ਰਾਹੀਂ। ਸੋ ਅੱਜ ਮਾਧੋਪੁਰ ਦੇ ਅੰਦਰ ਅ, ਉਸ ਨਗਰ ਕੀਰਤਨ ਦਾ ਅ, ਸਵਾਗਤ ਕਰਨ ਦੇ ਲਈ ਅ, ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਉਹ ਆਈਆਂ ਨੇ। ਸੋ ਇੱਥੇ ਅ, ਪਾਲਕੀ ਸਾਹਿਬ ਨੂੰ ਅ, ਜਿਹੜਾ ਉਹ ਗਾਰਡ ਆਫ ਆਨਰ ਵੀ ਅ, ਕੀਤਾ ਜਾਵੇਗਾ। ਸੋ ਇਸ ਤੋਂ ਬਾਅਦ ਇਹ ਨਗਰ ਕੀਰਤਨ ਸੁਜਾਨਪੁਰ ਮਲਕਪੁਰ ਚੌਂਕ 'ਚ ਹੁੰਦਾ ਹੋਇਆ Pathankot ਦੇ ਅੰਦਰ ਪ੍ਰਵੇਸ਼ ਕਰੇਗਾ ਤੇ ਰਾਤ ਨੂੰ ਇੱਥੋਂ ਠਹਿਰ ਕੇ ਕੱਲ੍ਹ ਨੂੰ ਇੱਥੋਂ ਹੁਸ਼ਿਆਰਪੁਰ ਲਈ ਰਵਾਨਾ ਹੋਏਗਾ ਤੇ ਜਿਹੜਾ ਅ, ਅਨੰਦਪੁਰ ਸਾਹਿਬ ਦੀ ਉਸ ਮਹਾਨ ਧਰਤੀ ਤੇ ਜਾ ਕੇ ਪਹੁੰਚੇਗਾ। ਸੋ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਬਹੁਤ ਵੱਡੇ ਪ੍ਰੋਗਰਾਮ ਪੰਜਾਬ 'ਚ ਉਲੀਕੇ ਆ। ਸੋ ਸ੍ਰੀ ਗੁਰੂ ਅ, ਤੇਗ ਬਹਾਦਰ ਜੀ ਜਿਹੜੇ ਅ, ਬਹੁਤ ਉੱਚ ਪਾਏ ਦੇ ਉਹਨਾਂ ਦੀ ਫਿਲਾਸਫੀ ਹੈ, ਉਹਨਾਂ ਦੇ ਵਿਚਾਰ ਨੇ ਤੇ ਮਨੁੱਖੀ ਅਧਿਕਾਰਾਂ ਦੇ ਦੁਨੀਆ ਦੇ ਅੰਦਰ ਜੇ ਆਪਾਂ ਕਹਿ ਸਕੀਏ ਕਿ ਸਭ ਤੋਂ ਵੱਡੇ ਪਹਿਰੇਦਾਰ, ਜਿਨ੍ਹਾਂ ਨੇ ਨਾ ਕੇਵਲ ਮਨੁੱਖੀ ਅਧਿਕਾਰਾਂ ਦੀ ਆਵਾਜ਼ ਬੁਲੰਦ ਕੀਤੀ ਬਲਕਿ ਆਪਣਾ ਆਪ ਵੀ ਕੁਰਬਾਨ ਕੀਤਾ। ਸੋ ਉਹਨਾਂ ਦੀ ਇਹ ਤਿੰਨ ਸੌ ਪੰਜਾਹਵੀਂ ਸ਼ਹੀਦੀ ਵਰ੍ਹੇਗੰਢ ਸਾਡੀ ਜ਼ਿੰਦਗੀ 'ਚ ਆ ਰਹੀ ਹੈ, ਸਾਡੇ ਲਈ ਵੀ ਇੱਕ ਖੁਸ਼ੀ ਦਾ ਮੌਕਾ। ਸੋ ਮੈਂ ਸਭ ਸੰਗਤਾਂ ਨੂੰ ਅਪੀਲ ਕਰਦਾ ਵੀ ਜਿੱਥੋਂ ਜਿੱਥੋਂ ਵੀ ਨਗਰ ਕੀਰਤਨ ਲੰਘੇ ਉਹਦੇ 'ਚ ਸ਼ਾਮਲ ਹੋਵੋ, ਅ, ਨਤਮਸਤਕ ਹੋ ਕੇ ਹੋਵੋ ਆ ਕੇ। ਔਰ ਜਿਹੜੇ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਉਲੀਕੇ ਆ, ਅ, ਸ੍ਰੀ ਅਨੰਦਪੁਰ ਸਾਹਿਬ ਦੀ ਉਸ ਪਵਿੱਤਰ ਤੇ ਮਹਾਨ ਧਰਤੀ ਦੇ ਉੱਤੇ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਬਹੁਤ ਵੱਡੇ ਪ੍ਰੋਗਰਾਮ ਨੇ। ਉੱਥੇ ਅ, ਸਰਵ ਧਰਮ ਸੰਮੇਲਨ ਹੋਏਗਾ, ਜਿਹਦੇ ਅੰਦਰ ਦੇਸ਼ ਦੇ ਅ, ਉੱਚ ਪਾਏ ਦੇ ਵਿਦ- ਅ, ਵਿਦਵਾਨ ਅ, ਗੁਰੂ ਸਾਹਿਬਾਨ ਜਿਹੜੇ ਉਹ ਆ ਰਹੇ ਨੇ, ਅ, ਜਿਨ੍ਹਾਂ ਨੇ ਆਪਣੇ ਆਪਣੇ ਢੰਗ ਦੇ ਰਾਹੀਂ, ਆਪਣੇ ਆਪਣੇ ਧਾਰਮਿਕ ਅਕੀਦਿਆਂ ਦੇ ਰਾਹੀਂ ਅ, ਗੁਰੂ ਸਾਹਿਬ ਜੀ ਨੂੰ ਉਹਨਾਂ ਦੇ ਵਿਚਾਰਾਂ ਤੇ ਚਰਚਾ ਕਰਨੀ ਹੈ। ਸੋ ਇੱਕ ਵਿਸ਼ੇਸ਼ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਇਤਿਹਾਸ 'ਚ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਹੋ ਰਿਹਾ ਚੌਵੀ ਤਰੀਕ ਨੂੰ ਅ, ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ, ਜਿੱਥੇ ਅ, ਗੁਰੂ ਸਾਹਿਬ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਊਗੀ, ਉਹਨਾਂ ਦੇ ਅ, ਵਿਚਾਰਾਂ ਦੇ ਉੱਤੇ ਚਰਚਾ ਕੀਤੀ ਜਾਊਗੀ। ਔਰ ਇਸੇ ਤਰ੍ਹਾਂ ਪੱਚੀ ਤਰੀਕ ਨੂੰ ਅ, ਸ੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਪੈਣਗੇ ਤੇ ਅ, ਪ੍ਰੋਗਰਾਮਾਂ ਦੀ ਸਮਾਪਤੀ ਹੋਏਗੀ। ਸੋ ਮੈਂ ਕਹਿ ਸਕਦਾ ਕਿ ਬਹੁਤ ਵੱਡੀ ਕੁਰਬਾਨੀ। ਸੋ ਉਸ ਵੇਲੇ ਜਦੋਂ ਅ, ਕਸ਼ਮੀਰੀ ਪੰਡਤਾਂ ਨੇ ਗੁਰੂ ਸਾਹਿਬ ਨੂੰ ਆ ਕੇ ਬੇਨਤੀ ਕੀਤੀ ਕਿ ਸਾਡੇ ਤੇ ਬਹੁਤ ਜ਼ੁਲਮ ਹੋ ਰਹੇ ਨੇ, ਸਾਡੀ ਅ, ਜਿਹੜੀ ਆਵਾਜ਼ ਦਬਾਈ ਜਾ ਰਹੀ ਹੈ, ਸੋ ਸਾਡੀ ਮਦਦ ਕੀਤੀ ਜਾਵੇ। ਸੋ ਗੁਰੂ ਸਾਹਿਬ ਨੇ ਜੋ ਕੁਝ ਕੀਤਾ, ਉਹ ਸਾਡੇ ਸਭ ਦੇ ਸਾਹਮਣੇ ਆ। ਸੋ ਅੱਜ ਵੀ ਉਹਨਾਂ ਦੀ ਉਸ ਮਹਾਨ ਵਿਚਾਰਾਂ ਤੋਂ, ਉਹਨਾਂ ਦੀ ਮਹਾਨ ਸੋਚ ਤੋਂ, ਉਹਨਾਂ ਦੀ ਕੁਰਬਾਨੀ ਤੋਂ ਪ੍ਰੇਰਣਾ ਲੈ ਕੇ ਸਾਨੂੰ ਸਮਾਜ ਦੇ ਅੰਦਰ ਮਨੁੱਖੀ ਇਕਜੁੱਟਤਾ ਦੇ ਲਈ, ਆਪਸੀ ਸਦਭਾਵਨਾ ਦੇ ਲਈ ਕੰਮ ਕਰਨਾ ਚਾਹੀਦਾ। ਇਹੀ ਮੈਂ ਸਮਝਾਂਗਾ ਵੀ ਗੁਰੂ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਸੋ ਸਾਰੀਆਂ ਸੰਗਤਾਂ ਨੂੰ ਅ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਹੱਥ ਜੋੜ ਕੇ ਕਿ ਤੇਈ, ਚੌਵੀ, ਪੱਚੀ ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਮਹਾਨ ਧਰਤੀ ਤੇ ਜਿਹੜੇ ਪ੍ਰੋਗਰਾਮ ਅ, ਉਲੀਕੇ ਗਏ ਆ, ਉਹਨਾਂ ਦੇ ਵਿੱਚ ਪਰਿਵਾਰਾਂ ਸਮੇਤ ਆਓ, ਤਾਂ ਜੋ ਅਸੀਂ ਆਪਣੀ ਅਗਲੀ ਪੀੜ੍ਹੀ ਨੂੰ ਵੀ ਜਿਹੜਾ ਆ ਉਹ ਅ, ਆਪਣੀ ਉਸ ਮਹਾਨ ਵਿਰਸੇ ਨਾਲ ਜੋੜ ਸਕੀਏ। ਅ, ਔਰ ਮੈਂ ਆਸ ਕਰਦਾ ਕਿ ਅ, ਪੰਜਾਬੀ, ਪੰਜਾਬ ਦੇ ਲੋਕ, ਸਾਰੀਆਂ ਹੀ ਅ, ਮਤਲਬ ਸੰਗਤਾਂ ਜ਼ਰੂਰ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਬਣਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।